ਪੌੜੀਆਂ ਦੇ ਥੱਲੇ ਕਦੇ ਭੁੱਲ ਕੇ ਵੀ ਨਾ ਰੱਖਣਾ ਇਹ ਚੀਜ਼ਾਂ। ਨਮਸਕਾਰ ਦੋਸਤੋ, ਜੈ ਮਾਤਾ ਲਕਸ਼ਮੀ। ਪੌੜੀਆਂ ਦੇ ਥੱਲੇ ਕਦੇ ਭੁੱਲ ਕੇ ਵੀ ਨਾ ਰੱਖੋ ਇਹ ਚੀਜ਼ਾਂ। ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਘਰ 'ਚ ਹੋ ਜਾਂਦਾ ਹੈ ਕੰਗਾਲੀ ਦਾ ਵਾਸ। ਵਾਸਤੂ ਸ਼ਾਸਤਰ 'ਚ ਮਨੁੱਖ ਦੀ ਜ਼ਿੰਦਗੀ ਨਾਲ ਸੰਬੰਧਿਤ ਸਾਰੀਆਂ ਪਰੇਸ਼ਾਨੀਆਂ ਬਾਰੇ ਪਹਿਲਾਂ ਹੀ ਦੱਸਿਆ ਗਿਆ ਹੈ। ਮੰਨਿਆ ਜਾਂਦਾ ਹੈ ਕਿ ਵਾਸਤੂ ਦੇ ਨਿਯਮਾਂ ਦਾ ਪਾਲਣ ਕਰਨ ਨਾਲ ਜ਼ਿੰਦਗੀ 'ਚ ਸੁੱਖ ਤੇ ਸ਼ਾਂਤੀ ਬਣੀ ਰਹਿੰਦੀ ਹੈ। ਵਾਸਤੂ ਸ਼ਾਸਤਰ ਦੀ ਮੰਨੀਏ ਤਾਂ ਘਰ ਦੇ ਸਮਾਨ ਨੂੰ ਸਹੀ ਦਿਸ਼ਾ 'ਚ ਰੱਖਣਾ ਚਾਹੀਦਾ ਹੈ। ਸਮਾਨ ਨੂੰ ਸਹੀ ਦਿਸ਼ਾ 'ਚ ਨਾ ਰੱਖਣ ਤੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ ਤੇ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਣ ਲੱਗਦੀਆਂ ਹਨ। ਕਈ ਪਾਰੰਪਰਿਕ ਮਾਨਤਾਵਾਂ ਅਨੁਸਾਰ ਹਰੇਕ ਘਰ 'ਚ ਇੱਕ ਤਰ੍ਹਾਂ ਦੀ ਹੀ ਊਰਜਾ ਹੁੰਦੀ ਹੈ ਤੇ ਵਾਸਤੂ ਇਹ ਨਿਰਧਾਰਤ ਕਰਦੀ ਹੈ ਕਿ ਉਸ ਊਰਜਾ ਨੂੰ ਉਸ ਘਰ 'ਚ ਰਹਿਣ ਵਾਲੇ ਪਰਿਵਾਰ ਦੇ ਲਈ ਸਕਾਰਾਤਮਕ ਤੇ ਸੰਤੋਖਜਨਕ ਕਿਵੇਂ ਬਣਾਇਆ ਜਾਵੇ। ਕਈ ਵਾਰ ਲੋਕ ਪੌੜੀਆਂ ਦੇ ਥੱਲੇ ਇਹੋ ਜਿਹੀਆਂ ਚੀਜ਼ਾਂ ਬਣਵਾ ਲੈਂਦੇ ਹਨ, ਜਿਸ ਨਾਲ ਬਹੁਤ ਵੱਡਾ ਵਾਸਤੂ ਦੋਸ਼ ਬਣ ਜਾਂਦਾ ਹੈ। ਇਸ ਤਰ੍ਹਾਂ ਕਰਨ ਤੇ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਵਾਸਤੂ ਸ਼ਾਸਤਰ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ, ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਜੇਕਰ ਗਲਤੀ ਨਾਲ ਵੀ ਪੌੜੀਆਂ ਦੇ ਥੱਲੇ ਰੱਖ ਦਿੰਦੇ ਹੋ ਤਾਂ ਤੁਹਾਨੂੰ ਆਰਥਿਕ ਤੰਗੀ ਵਰਗੀਆਂ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਨਾਲ ਹੀ ਮਾਤਾ ਲਕਸ਼ਮੀ ਤੁਹਾਡੇ ਤੋਂ ਨਾਰਾਜ਼ ਹੋ ਜਾਂਦੀ ਹੈ ਤੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਵੀ ਹੋ ਜਾਂਦਾ ਹੈ, ਜਿਸ ਨਾਲ ਘਰ ਪਰਿਵਾਰ 'ਚ ਅਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਹੈ ਤੇ ਤੁਹਾਨੂੰ ਸਭ ਨੂੰ ਸ਼ੁਭ ਨਤੀਜਿਆਂ ਦੀ ਜਗ੍ਹਾ ਅਸ਼ੁਭ ਨਤੀਜੇ ਦੇਖਣ ਨੂੰ ਮਿਲਦੇ ਹਨ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ ਕਿ ਪੌੜੀਆਂ ਦੇ ਥੱਲੇ ਕਿਹੜੀਆਂ ਚੀਜ਼ਾਂ ਭੁੱਲ ਕੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਤਾਂ ਚਲੋ ਦੋਸਤੋ, ਜਾਣਦੇ ਹਾਂ ਪੌੜੀਆਂ ਦੇ ਥੱਲੇ ਕਿਹੜੀਆਂ ਚੀਜ਼ਾਂ ਸਾਨੂੰ ਭੁੱਲ ਕੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਨੰਬਰ 1, ਜੁੱਤੇ ਚੱਪਲ। ਦੋਸਤੋ, ਕਦੇ ਵੀ ਤੁਹਾਨੂੰ ਪੌੜੀਆਂ ਦੇ ਥੱਲੇ ਜੁੱਤੇ ਅਤੇ ਚੱਪਲ ਬਿਲਕੁਲ ਵੀ ਨਹੀਂ ਰੱਖਣੇ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਫੈਲ ਜਾਂਦੀ ਹੈ ਤੇ ਘਰ ਦੇ ਮੈਂਬਰਾਂ ਵਿੱਚ ਤਣਾਅ ਦਾ ਕਾਰਨ ਵੀ ਬਣ ਸਕਦਾ ਹੈ।
ਜੁੱਤੇ ਚੱਪਲ ਦਾ ਸ਼ੂ ਰੈਕ ਵਿੱਚ ਰੱਖਣ ਲਈ ਸਭ ਤੋਂ ਚੰਗਾ ਸਥਾਨ ਘਰ ਦੇ ਬਾਹਰ ਹੁੰਦਾ ਹੈ। ਜੇਕਰ ਤੁਸੀਂ ਪੌੜੀਆਂ ਦੇ ਥੱਲੇ ਜੁੱਤੇ ਚੱਪਲ ਰੱਖਦੇ ਹੋ ਤਾਂ ਤੁਸੀਂ ਆਪਣੀ ਇਹ ਆਦਤ ਅੱਜ ਹੀ ਬਦਲ ਲਓ, ਨਹੀਂ ਤਾਂ ਤੁਹਾਨੂੰ ਅਸ਼ੁਭ ਨਤੀਜੇ ਝੱਲਣੇ ਪੈ ਸਕਦੇ ਹਨ। ਨਾਲ ਹੀ ਤੁਹਾਨੂੰ ਵਾਸਤੂ ਦੋਸ਼ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 2, ਪਾਣੀ ਵਾਲੀ ਟੂਟੀ। ਵਾਸਤੂ ਸ਼ਾਸਤਰ ਅਨੁਸਾਰ ਘਰ ਦੀਆਂ ਪੌੜੀਆਂ ਦੇ ਥੱਲੇ ਬਾਥਰੂਮ ਨਹੀਂ ਬਣਾਉਣਾ ਚਾਹੀਦਾ। ਹਾਲਾਂਕਿ ਘਰ 'ਚ ਜਗ੍ਹਾ ਦੀ ਦਿੱਕਤ ਕਰਕੇ ਇਸ ਤਰ੍ਹਾਂ ਕਰਨਾ ਪੈਂਦਾ ਹੈ, ਤਾਂ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਤੁਹਾਡੇ ਘਰ ਦੀ ਟੂਟੀ ਲੀਕ ਨਾ ਕਰੇ ਤੇ ਨਾ ਹੀ ਬਾਥਰੂਮ ਦੀ ਟੂਟੀ ਲੀਕ ਕਰੇ। ਟੂਟੀ ਵਿੱਚੋਂ ਪਾਣੀ ਟਪਕਦਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਇਹ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਜੇਕਰ ਟੂਟੀ 'ਚੋਂ ਪਾਣੀ ਟਪਕਦਾ ਹੈ ਤਾਂ ਇਹ ਆਰਥਿਕ ਤੰਗੀ ਵਰਗੀਆਂ ਸਮੱਸਿਆਵਾਂ ਦਾ ਸੰਕੇਤ ਹੁੰਦਾ ਹੈ। ਨੰਬਰ 3, ਕੂੜੇ ਦਾ ਡੱਬਾ। ਦੋਸਤੋ, ਤੁਸੀਂ ਸਾਰਿਆਂ ਨੇ ਇਸ ਗੱਲ ਵੱਲ ਖਾਸ ਰੂਪ ਨਾਲ ਧਿਆਨ ਦੇਣਾ ਹੈ ਕਿ ਤੁਹਾਨੂੰ ਘਰ ਦੀਆਂ ਪੌੜੀਆਂ ਦੇ ਥੱਲੇ ਕੂੜੇ ਦਾ ਡੱਬਾ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ। ਪੌੜੀਆਂ ਦੇ ਥੱਲੇ ਕੂੜੇ ਦਾ ਡੱਬਾ ਰੱਖਣ ਨਾਲ ਘਰ 'ਚ ਨਕਾਰਾਤਮਕ ਊਰਜਾ ਫੈਲ ਜਾਂਦੀ ਹੈ, ਕਿਉਂਕਿ ਕੂੜਾ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦਾ ਹੈ। ਇਸ ਦੇ ਲਈ ਤੁਹਾਨੂੰ ਪੌੜੀਆਂ ਦੇ ਥੱਲੇ ਰੋਜ਼ਾਨਾ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਇੱਥੇ ਕੂੜਾ ਰੱਖਣਾ ਨਾ ਸਿਰਫ ਕੀਟਾਣੂਆਂ ਨੂੰ ਵਧਾਉਂਦਾ ਹੈ, ਸਗੋਂ ਘਰ ਵਿੱਚ ਨਕਾਰਾਤਮਕਤਾ ਨੂੰ ਵੀ ਵਧਾਉਂਦਾ ਹੈ। ਇਸ ਲਈ ਪੌੜੀਆਂ ਦੇ ਥੱਲੇ ਕਦੇ ਵੀ ਕੂੜੇਦਾਨ ਨੂੰ ਨਹੀਂ ਰੱਖਣਾ ਚਾਹੀਦਾ। ਨੰਬਰ 4, ਪੂਜਾ ਰੂਮ। ਦੋਸਤੋ, ਹਰ ਘਰ 'ਚ ਪੂਜਾ ਰੂਮ ਤਾਂ ਜ਼ਰੂਰ ਹੁੰਦਾ ਹੀ ਹੈ। ਤੁਹਾਨੂੰ ਘਰ 'ਚ ਭਗਵਾਨ ਨੂੰ ਵੀ ਇੱਕ ਉਚਿਤ ਸਥਾਨ ਦੇਣਾ ਚਾਹੀਦਾ ਹੈ, ਪਰ ਪੌੜੀਆਂ ਦੇ ਥੱਲੇ ਕਦੇ ਵੀ ਪੂਜਾ ਰੂਮ ਜਾਂ ਮੰਦਰ ਨਹੀਂ ਬਣਾਉਣਾ ਚਾਹੀਦਾ। ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਭਗਵਾਨ ਦੇ ਲਈ ਪੌੜੀਆਂ ਦੇ ਥੱਲੇ ਦਾ ਸਥਾਨ ਚੰਗਾ ਨਹੀਂ ਹੁੰਦਾ। ਪੌੜੀਆਂ ਤੇ ਅਸੀਂ ਜੁੱਤੇ ਚੱਪਲ ਲੈ ਕੇ ਵੀ ਚੜ੍ਹਦੇ ਹਾਂ, ਇਸ ਲਈ ਇਸ ਗੱਲ ਦਾ ਤੁਸੀਂ ਖਾਸ ਰੂਪ ਨਾਲ ਧਿਆਨ ਰੱਖਣਾ ਹੈ। ਨੰਬਰ 5, ਤੁਲਸੀ ਦਾ ਪੌਦਾ। ਦੋਸਤੋ, ਹਿੰਦੂ ਧਰਮ 'ਚ ਤੁਲਸੀ ਨੂੰ ਬੇਹੱਦ ਹੀ ਸ਼ੁਭ ਮੰਨਿਆ ਜਾਂਦਾ ਹੈ। ਤੁਲਸੀ ਨੂੰ ਮਾਤਾ ਲਕਸ਼ਮੀ ਜੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਤੁਲਸੀ ਨੂੰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਹਰਮਨ ਪਿਆਰਾ ਪੌਦਾ ਵੀ ਮੰਨਿਆ ਜਾਂਦਾ ਹੈ। ਇਸ ਲਈ ਵਾਸਤੂ ਦੇ ਮੁਤਾਬਕ ਤੁਲਸੀ ਦਾ ਪੌਦਾ ਪੌੜੀਆਂ ਦੇ ਥੱਲੇ ਨਹੀਂ ਰੱਖਣਾ ਚਾਹੀਦਾ ਤੇ ਨਾ ਹੀ ਲਗਾਉਣਾ ਚਾਹੀਦਾ ਹੈ। ਤੁਹਾਨੂੰ ਤੁਲਸੀ ਦਾ ਪੌਦਾ ਘਰ ਦੇ ਉੱਤਰ ਪੂਰਬ ਜਾਂ ਪੂਰਬ ਦਿਸ਼ਾ ਵਿੱਚ ਹੀ ਲਗਾਉਣਾ ਚਾਹੀਦਾ ਹੈ। ਤੁਲਸੀ ਦਾ ਪੌਦਾ ਬਾਲਕੋਨੀ ਜਾਂ ਖਿੜਕੀ ਦੇ ਨੇੜੇ ਉੱਤਰ ਜਾਂ ਉੱਤਰ ਪੂਰਬ ਦਿਸ਼ਾ 'ਚ ਵੀ ਲਗਾਇਆ ਜਾ ਸਕਦਾ ਹੈ, ਪਰ ਤੁਲਸੀ ਦਾ ਪੌਦਾ ਦੱਖਣ ਦਿਸ਼ਾ 'ਚ ਨਹੀਂ ਲਗਾਉਣਾ ਚਾਹੀਦਾ। ਇਸ ਤੋਂ ਇਲਾਵਾ ਤੁਲਸੀ ਦੇ ਪੌਦੇ ਦੇ ਨੇੜੇ ਤੇੜੇ ਝਾੜੂ, ਜੁੱਤੇ ਜਾਂ ਚੱਪਲ, ਕੂੜੇਦਾਨ ਆਦਿ ਵਰਗੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਤੁਹਾਨੂੰ।
ਇਹ ਤੁਲਸੀ ਦੇ ਪੌਦੇ ਨੂੰ ਕਦੇ ਵੀ ਸੁੱਕਣ ਨਹੀਂ ਦੇਣਾ ਚਾਹੀਦਾ ਤੇ ਸੁੱਕਿਆ ਹੋਇਆ ਪੌਦਾ ਘਰੇ ਨਹੀਂ ਰੱਖਣਾ ਚਾਹੀਦਾ। ਤੁਹਾਨੂੰ ਤੁਲਸੀ ਦੇ ਪੌਦੇ ਦੀ ਨਿਯਮਤ ਰੂਪ ਦੇ ਨਾਲ ਪੂਜਾ ਅਰਚਨਾ ਕਰਨੀ ਚਾਹੀਦੀ ਹੈ ਤੇ ਸ਼ਾਮ ਦੇ ਸਮੇਂ ਤੁਲਸੀ ਦੇ ਨੇੜੇ ਦੀਵਾ ਜਗਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਸਾਧਕ ਤੇ ਮਾਤਾ ਲਕਸ਼ਮੀ ਦੀ ਅਪਾਰ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ। ਨੰਬਰ 6, ਪਰਿਵਾਰ ਦੇ ਲੋਕਾਂ ਦੀ ਤਸਵੀਰ। ਬਹੁਤ ਸਾਰੇ ਲੋਕ ਪੌੜੀਆਂ ਦੇ ਥੱਲੇ ਪਈ ਖਾਲੀ ਜਗ੍ਹਾ 'ਚ ਪਰਿਵਾਰ ਦੇ ਮੈਂਬਰਾਂ ਦੀ ਤਸਵੀਰ ਲਗਾ ਦਿੰਦੇ ਹਨ। ਵਾਸਤੂ ਸ਼ਾਸਤਰ ਅਨੁਸਾਰ ਪੌੜੀਆਂ ਦੇ ਥੱਲੇ ਪਰਿਵਾਰ ਦੀ ਤਸਵੀਰ ਲਗਾਉਣਾ ਗਲਤ ਮੰਨਿਆ ਗਿਆ ਹੈ। ਇਸ ਤਰ੍ਹਾਂ ਕਰਨ ਨਾਲ ਘਰ ਦੇ ਮੈਂਬਰਾਂ ਵਿੱਚ ਫਾਲਤੂ ਦੇ ਝਗੜੇ ਤੇ ਮਤਭੇਦ ਪੈਦਾ ਹੋ ਜਾਂਦੇ ਹਨ ਤੇ ਨਾਲ ਹੀ ਘਰ ਵਿੱਚ ਨਕਾਰਾਤਮਕ ਊਰਜਾ ਦੀ ਵਜ੍ਹਾ ਨਾਲ ਲੜਾਈ ਝਗੜੇ ਦਾ ਮਾਹੌਲ ਵੀ ਬਣਦਾ ਹੈ। ਇਸ ਲਈ ਪੌੜੀਆਂ ਦੇ ਥੱਲੇ ਬਿਲਕੁਲ ਵੀ ਪਰਿਵਾਰ ਦੀ ਫੋਟੋ ਨਾ ਲਗਾਓ। ਨੰਬਰ 7, ਲਾਕਰ। ਲਾਕਰ 'ਚ ਤੁਸੀਂ ਰੁਪਏ ਪੈਸੇ ਰੱਖਦੇ ਹੋ। ਰੁਪਏ ਪੈਸੇ ਨੂੰ ਵੀ ਦੇਵੀ ਲਕਸ਼ਮੀ ਜੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪੌੜੀਆਂ ਦੇ ਥੱਲੇ ਦਾ ਸਥਾਨ ਭਲੇ ਹੀ ਸੁਰੱਖਿਅਤ ਹੋਵੇ, ਪਰ ਇਹ ਲਾਕਰ ਲਈ ਸਹੀ ਨਹੀਂ ਹੈ। ਲਾਕਰ ਨੂੰ ਪੌੜੀਆਂ ਦੇ ਹੇਠਾਂ ਰੱਖਣਾ ਮਾਤਾ ਲਕਸ਼ਮੀ ਜੀ ਦਾ ਅਪਮਾਨ ਕਰਨ ਦੇ ਬਰਾਬਰ ਹੈ। ਇਸ ਨਾਲ ਤੁਹਾਨੂੰ ਆਰਥਿਕ ਤੰਗੀ ਵੀ ਹੋ ਸਕਦੀ ਹੈ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੋਂ ਨਾਰਾਜ਼ ਵੀ ਹੋ ਸਕਦੀ ਹੈ ਤੇ ਤੁਹਾਨੂੰ ਇਸ ਦੇ ਬੁਰੇ ਨਤੀਜੇ ਦੇਖਣ ਨੂੰ ਮਿਲ ਸਕਦੇ ਹਨ ਤੇ ਬੁਰੇ ਨਤੀਜੇ ਭੁਗਤਣੇ ਪੈ ਸਕਦੇ ਹਨ। ਨੰਬਰ 8, ਪਾਣੀ ਨਾਲ ਜੁੜੀਆਂ ਚੀਜ਼ਾਂ। ਸਾਨੂੰ ਕਦੇ ਵੀ ਪੌੜੀਆਂ ਦੇ ਥੱਲੇ ਪਾਣੀ ਨਾਲ ਜੁੜੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਕਈ ਵਾਰ ਲੋਕ ਪੌੜੀਆਂ ਦੇ ਹੇਠਾਂ ਵਾਸ਼ ਬੇਸਿਨ ਬਣਾ ਲੈਂਦੇ ਹਨ, ਪਰ ਇਹ ਬਹੁਤ ਵੱਡਾ ਵਾਸਤੂ ਨੁਕਸ ਪੈਦਾ ਕਰਦਾ ਹੈ। ਇਸ ਨਾਲ ਘਰ ਵਿੱਚ ਧਨ ਦਾ ਵਾਧਾ ਨਹੀਂ ਹੁੰਦਾ। ਮਿਹਨਤ ਕਰਨ ਨਾਲ ਕਮਾਇਆ ਹੋਇਆ ਧਨ ਵੀ ਬੇਅਰਥ ਕੰਮਾਂ ਵਿੱਚ ਲੱਗ ਜਾਂਦਾ ਹੈ ਤੇ ਤੁਹਾਨੂੰ ਆਰਥਿਕ ਤੰਗੀ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਨੰਬਰ 9, ਪੜ੍ਹਨ ਵਾਲਾ ਕਮਰਾ। ਅਕਸਰ ਲੋਕ ਪੌੜੀਆਂ ਦੇ ਥੱਲੇ ਬੱਚਿਆਂ ਦੇ ਪੜ੍ਹਨ ਦੀ ਜਗ੍ਹਾ ਜਾਂ ਆਪਣਾ ਕੰਮ ਕਰਨ ਦਾ ਸਥਾਨ ਬਣਾ ਲੈਂਦੇ ਹਨ। ਇਸ ਲਈ ਇਸ ਤਰ੍ਹਾਂ ਕਰਨ ਨਾਲ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ ਤੇ ਤੁਸੀਂ ਵੀ ਪੂਰੇ ਧਿਆਨ ਨਾਲ ਆਪਣਾ ਕੰਮ ਪੂਰਾ ਨਹੀਂ ਕਰ ਪਾਉਂਦੇ। ਵਾਸਤੂ ਸ਼ਾਸਤਰ ਅਨੁਸਾਰ ਪੌੜੀਆਂ ਦੇ ਥੱਲੇ ਬੈਠ ਕੇ ਕੋਈ ਵੀ ਕੰਮ ਕਰਨ ਨਾਲ ਤੁਹਾਨੂੰ ਅਣਗਿਣਤ ਮਾਨਸਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉੱਥੇ ਕੰਮ ਕਰਦੇ ਸਮੇਂ ਤੁਹਾਡਾ ਦਿਮਾਗ ਫਾਲਤੂ ਦਾ ਬੋਝ ਮਹਿਸੂਸ ਕਰਦਾ ਹੈ। ਇਸ ਲਈ ਪੌੜੀਆਂ ਦੇ ਥੱਲੇ ਬੈਠ ਕੇ ਕੰਮ ਨਾ ਕਰੋ। ਇਸ ਤੋਂ ਇਲਾਵਾ ਵਾਸਤੂ ਸ਼ਾਸਤਰ ਮੁਤਾਬਕ ਘਰ ਦੀਆਂ ਪੌੜੀਆਂ ਹਮੇਸ਼ਾ ਵਿਸ਼ਵ ਸੰਖਿਆ 'ਚ ਹੀ ਹੋਣੀਆਂ ਚਾਹੀਦੀਆਂ ਹਨ।
ਜਿਵੇਂ ਕਿ 7, 9, 11, 15, 17, 19 ਜਾਂ ਫਿਰ 21। ਆਮ ਤੌਰ ਤੇ ਪੌੜੀਆਂ 17 ਸ਼ੁਭ ਮੰਨੀਆਂ ਜਾਂਦੀਆਂ ਹਨ। ਵਾਸਤੂ ਸ਼ਾਸਤਰ ਅਨੁਸਾਰ ਵਿਸ਼ਵ ਸੰਖਿਆ ਸ਼ੁਭ ਮੰਨੀ ਜਾਂਦੀ ਹੈ ਤੇ ਇਹ ਘਰ ਵਿੱਚ ਖੁਸ਼ੀਆਂ ਲਿਆਉਂਦੀ ਹੈ। ਨੰਬਰ 10, ਰਸੋਈ ਘਰ। ਪੌੜੀਆਂ ਦੇ ਥੱਲੇ ਰਸੋਈ ਘਰ ਨਹੀਂ ਹੋਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਨਾਲ ਪਰਿਵਾਰ ਦੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਪੌੜੀਆਂ ਦੇ ਥੱਲੇ ਸਟੋਰ ਰੂਮ ਵੀ ਨਹੀਂ ਬਣਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਵਾਸਤੂ ਦੋਸ਼ ਲੱਗਦਾ ਹੈ, ਜਿਸ ਨਾਲ ਤੁਹਾਡੇ ਬਣੇ ਬਣਾਏ ਕੰਮ ਵਿਗੜ ਜਾਂਦੇ ਹਨ। ਨੰਬਰ 11, ਖੁੱਲ੍ਹੀ ਜਗ੍ਹਾ। ਤੁਸੀਂ ਇਸ ਗੱਲ ਦਾ ਵੀ ਖਾਸ ਤੌਰ ਤੇ ਧਿਆਨ ਰੱਖੋ ਕਿ ਪੌੜੀਆਂ ਦੇ ਥੱਲੇ ਖੁੱਲ੍ਹੀ ਜਗ੍ਹਾ ਹੀ ਹੋਣੀ ਚਾਹੀਦੀ ਹੈ। ਮੰਨਿਆ ਜਾਂਦਾ ਹੈ ਕਿ ਪੌੜੀਆਂ ਦੇ ਥੱਲੇ ਦੀ ਜਗ੍ਹਾ ਖੁੱਲ੍ਹੀ ਹੋਣ ਨਾਲ ਬੱਚਿਆਂ ਨੂੰ ਉੱਚ ਸਿੱਖਿਆ ਪ੍ਰਾਪਤ ਕਰਨ ਵਿੱਚ ਮਦਦ ਮਿਲਦੀ ਹੈ। ਇਸ ਤੋਂ ਇਲਾਵਾ ਪੌੜੀਆਂ ਦੇ ਥੱਲੇ ਰੋਜ਼ਾਨਾ ਇਸਤੇਮਾਲ 'ਚ ਆਉਣ ਵਾਲੇ ਕੰਮ ਦੀਆਂ ਚੀਜ਼ਾਂ ਵੀ ਨਾ ਬਣਵਾਓ। ਵਾਸਤੂ ਸ਼ਾਸਤਰ 'ਚ ਇਸ ਨੂੰ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ 12, ਦਿਸ਼ਾ ਦਾ ਧਿਆਨ ਜ਼ਰੂਰ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਪੌੜੀਆਂ ਬਣਵਾਉਣ ਲਈ ਦੱਖਣ ਪੱਛਮ ਦਿਸ਼ਾ ਸ਼ੁਭ ਹੁੰਦੀ ਹੈ। ਕਿਸੇ ਦੂਸਰੀ ਦਿਸ਼ਾ 'ਚ ਪੌੜੀਆਂ ਬਣਾਉਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੇ ਮਾਲਕ ਨੂੰ ਆਰਥਿਕ ਨੁਕਸਾਨ ਝੱਲਣਾ ਪੈ ਸਕਦਾ ਹੈ ਤੇ ਨਾਲ ਹੀ ਘਰ 'ਚ ਲਕਸ਼ਮੀ ਦਾ ਵੀ ਵਾਸ ਨਹੀਂ ਹੁੰਦਾ, ਜਿਸ ਨਾਲ ਘਰ ਵਿੱਚ ਆਰਥਿਕ ਤੰਗੀ ਵਰਗੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਤਾਂ ਦੋਸਤੋ, ਇਹ ਉਹ ਚੀਜ਼ਾਂ ਸਨ ਜੋ ਸਾਨੂੰ ਭੁੱਲ ਕੇ ਵੀ ਪੌੜੀਆਂ ਦੇ ਥੱਲੇ ਬਿਲਕੁਲ ਵੀ ਨਹੀਂ ਰੱਖਣੀਆਂ ਚਾਹੀਦੀਆਂ। ਸੋ ਦੋਸਤੋ, ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਤੇ ਤੁਹਾਡੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕਿਸੇ।